Kitab Kafila channel ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ ਖ਼ਲੀਲ ਜਿਬਰਾਨ ਦੀ ਕਿਤਾਬ ਪੈਗ਼ੰਬਰ। ਅੱਜ ਆਪਾਂ ਪੜ੍ਹਾਂਗੇ ਘਰਾਂ ਦੀ ਗੱਲ ਨਾਮਕ ਵਿਸ਼ੇ ਉੱਤੇ ਪੈਗ਼ੰਬਰ ਦੇ ਬੋਲ। ਫਿਰ ਇੱਕ ਰਾਜ ਅਗਾਂਹ ਵਧਿਆ ਤੇ ਕਹਿਣ ਲੱਗਾ, ਸਾਨੂੰ ਘਰਾਂ ਦੀ ਗੱਲ ਸੁਣਾ। ਉਸ ਨੇ ਉੱਤਰ ਦਿੱਤਾ, ਸ਼ਹਿਰ ਦੀ ਫਸੀਲ ਦੇ ਅੰਦਰਬਾਹਰ ਘਰ ਬਣਾਉਣ ਤੋਂ ਪਹਿਲਾਂ ਆਪਣੀ ਕਲਪਨਾ ਦਾ ਬੀਆਬਾਨ ਵਿੱਚ ਇੱਕ ਕੁੰਜ ਉਸਾਰੋ, ਕਿਉਂਕਿ ਜਿਵੇਂ ਸ਼ਾਮਾਂ ਵੇਲੇ ਤੁਸੀਂ ਘਰ ਆਉਣਾ ਹੈ, ਉਵੇਂ ਤੁਹਾਡੇ ਅੰਦਰ ਦੂਰ ਦੁਰਾਡੇ ਕੱਲਮ-ਕੱਲੇ ਵਸਣ ਵਾਲੇ ਇੱਕ ਅਵਾਰਾ ਨੇ ਵੀ ਤਾਂ ਆਪਣੇ ਘਰ ਜਾਣਾ ਹੈ। ਤੁਹਾਡਾ ਘਰ ਤੁਹਾਡਾ ਵਡੇਰਾ ਸਰੀਰ ਹੈ। ਧੁੱਪ ਵਿੱਚ ਇਹ ਵਧਦਾ ਫੁੱਲਦਾ ਹੈ ਤੇ ਰਾਤ ਦੀ ਸੁੰਨ ਮਸਾਣ ਵਿੱਚ ਸੌਂ ਜਾਂਦਾ ਹੈ, ਤੇ ਇਹ ਸੁਪਨ ਵਿਹੂਣਾ ਨਹੀਂ। ਕੀ ਤੁਹਾਡਾ ਘਰ ਸੁਪਨੇ ਨਹੀਂ ਲੈਂਦਾ? ਤੇ ਕੀ ਸੁਪਨੇ ਵਿੱਚ ਸ਼ਹਿਰ ਨੂੰ ਛੱਡ ਕੇ ਕਿਸੇ ਕੁੰਜ ਵੇਲੇ ਜਾਂ ਕਿਸੇ ਪਹਾੜੀ ਵੱਲ ਨਹੀਂ ਚਲਾ ਜਾਂਦਾ? ਮੇਰਾ ਜੀਅ ਕਰਦਾ ਹੈ ਕਿ ਮੈਂ ਆਪਣੇ ਘਰਾਂ ਨੂੰ ਆਪਣੀ ਮੁੱਠ ਵਿੱਚ ਲੈ ਲਵਾਂ ਤੇ ਵਜਾਵੇਂ ਵਾਂਗ ਜੰਗਲਾਂ ਚਰਾਂਦਾਂ ਵਿੱਚ ਇਹਨਾਂ ਦਾ ਛੱਟਾ ਦੇ ਦੇਵਾਂ। ਜੀਅ ਕਰਦਾ ਹੈ ਪਹਾੜਾਂ ਵਿਚਲੀਆਂ ਵਾਦੀਆਂ ਤੁਹਾਡੀਆਂ ਗਲੀਆਂ ਹੋਣ ਤੇ ਹਰਿਆਉਲੇ ਪਹੇ ਤੁਹਾਡੀਆਂ ਬੀਹੀਆਂ। ਤੁਸੀਂ ਇੱਕ ਦੂਜੇ ਨੂੰ ਲੱਭਣ ਲਈ ਅੰਗੂਰੀ ਬਾਗਾਂ ਥਾਣੀਂ ਲੰਘੋ ਤੇ ਆਪਣੇ ਲੀੜੇ ਕੱਪੜਿਆਂ ਵਿੱਚ ਧਰਤੀ ਦੀ ਮਹਿਕ ਵਲ੍ਹੇਟੀ ਫਿਰੋ। ਪਰ ਇਹ ਗੱਲਾਂ ਅਜੇ ਨਹੀਂ ਹੋ ਸਕਣੀਆਂ। ਡਰ ਦੇ ਮਾਰੇ ਤੁਹਾਡੇ ਵੱਡ ਵਡੇਰਿਆਂ ਨੇ ਤੁਹਾਨੂੰ ਇੱਕ ਦੂਜੇ ਦੇ ਬਹੁਤ ਹੀ ਨੇੜੇ ਕਰ ਦਿੱਤਾ ਹੈ। ਇਹ ਡਰ ਅਜੇ ਕੁਝ ਦੇਰ ਹੋਰ ਕਾਇਮ ਰਹੇਗਾ। ਹਾਲੀਂ ਕੁਝ ਦੇਰ ਹੋਰ ਤੁਹਾਡੇ ਸ਼ਹਿਰ ਦੀ ਫਸੀਲ ਘਰਾਂ ਨੂੰ ਤੁਹਾਡੇ ਖੇਤਾਂ ਤੋਂ ਨਿਖੇੜਦੀ ਰਹੇਗੀ। ਉਰਫਾ ਦੇ ਲੋਕੋ, ਮੈਨੂੰ ਦੱਸੋ ਕਿ ਤੁਹਾਡੇ ਘਰਾਂ ਵਿੱਚ ਕੀ ਪਿਆ ਏ? ਉਹ ਕਿਹੜੀ ਸ਼ੈ ਹੈ ਜਿਸ ਦੀ ਰਾਖੀ ਲਈ ਤੁਸੀਂ ਬੂਹਿਆਂ ਨੂੰ ਕੁੰਡੇ ਮਾਰ ਰੱਖੇ ਨੇ? ਤੁਹਾਡੇ ਪਾਸ ਉਹ ਸ਼ਾਂਤੀ ਹੈ, ਉਹ ਨਿਮਰ ਪ੍ਰੇਰਨਾ ਹੈ ਜੋ ਤੁਹਾਡੀ ਸ਼ਕਤੀ ਨੂੰ ਉਜਾਗਰ ਕਰ ਦੇਵੇ। ਤੁਹਾਡੇ ਪਾਸ ਉਹ ਯਾਦਾਂ, ਉਹ ਝਿਲਮਿਲਾਉਂਦੀਆਂ ਮਹਿਰਾਬਾਂ ਹਨ ਜਿਨ੍ਹਾਂ ਨਾਲ ਮਨ ਦੀਆਂ ਉਚਾਈਆਂ ਮਾਪੀਆਂ ਜਾਂਦੀਆਂ ਨੇ। ਤੁਹਾਡੇ ਪਾਸ ਉਹ ਖੂਬਸੂਰਤੀ ਹੈ ਜੋ ਦਿਲ ਨੂੰ ਲੱਕੜੀ ਪੱਥਰ ਦੀਆਂ ਸਜਾਵਟੀ ਵਸਤਾਂ ਵੱਲੋਂ ਖਿੱਚ ਕੇ ਪਵਿੱਤਰ ਪਰਬਤ ਵੱਲ ਲੈ ਜਾਵੇਗੀ। ਮੈਨੂੰ ਦੱਸੋ, ਇਹਨਾਂ ਵਿੱਚੋਂ ਕਿਹੜੀ ਚੀਜ਼ ਤੁਹਾਡੇ ਘਰਾਂ ਵਿੱਚ ਹੈ? ਜਾਂ ਤੁਹਾਡੇ ਪਾਸ ਕੇਵਲ ਸੁੱਖ ਭਾਵਨਾ ਹੀ ਹੈ ਜਾਂ ਸੁੱਖ ਦੀ ਲਾਲਸਾ ਹੀ ਹੈ? ਇਹ ਤਾਂ ਇੱਕ ਹੋਰ ਚੀਜ਼ ਹੈ ਜੋ ਘਰ ਵਿੱਚ ਪਹਿਲਾਂ ਇੱਕ ਮਹਿਮਾਨ ਬਣ ਕੇ ਆਉਂਦੀ ਹੈ ਤੇ ਫੇਰ ਮੇਜ਼ਬਾਨ ਬਣ ਜਾਂਦੀ ਹੈ ਤੇ ਬਾਅਦ ਵਿੱਚ ਮਾਲਕ ਹੀ ਬਣ ਕੇ ਬੈਠ ਜਾਂਦੀ ਹੈ। ਆਹੋ, ਤੇ ਫੇਰ ਅਸੀਲ ਹਾਣ ਬਣ ਬੈਠਦੀ ਹੈ। ਇੱਕ ਹੱਥ ਕੁੰਡੀ ਤੇ ਇੱਕ ਹੱਥ ਕੋਰੜਾ ਲੈ ਕੇ ਇਹ ਸਾਡੀਆਂ ਵਡੇਰੀਆਂ ਰੀਝਾਂ ਨੂੰ ਕਠਪੁਤਲੀਆਂ ਵਾਂਗ ਨਚਾਉਂਦੀ ਹੈ। ਹੱਥ ਇਸ ਦੇ ਭਾਵੇਂ ਰੇਸ਼ਮੀ ਹਨ, ਪਰ ਦਿਲ ਲੋਹੇ ਦਾ ਹੈ। ਲੋਰੀਆਂ ਦੇ ਕੇ ਇਹ ਤੁਹਾਨੂੰ ਸੁਆ ਦਿੰਦੀ ਹੈ ਤੇ ਆਪ ਤੁਹਾਡੇ ਪਲੰਘ ਲਾ ਕੇ ਖਲੋ ਕੇ ਤੁਹਾਡੀ ਕਾਇਆ ਦੇ ਗੌਰਵ ਨੂੰ ਟਿੱਚਰਾਂ ਕਰਦੀ ਹੈ। ਸੱਚਮੁੱਚ ਹੀ ਸੁੱਖ ਦੀ ਲਾਲਸਾ ਆਤਮਾ ਦੀ ਤਰੰਗ ਨੂੰ ਕੋਹ ਸੁੱਟਦੀ ਹੈ ਤੇ ਫਿਰ ਦੰਦੀਆਂ ਝੁਕਾਉਂਦੀ ਅਰਥੀ ਦੇ ਨਾਲ ਨਾਲ ਤੁਰੀ ਜਾਂਦੀ ਹੈ। ਪਰ ਓਏ ਪੁਲਾੜ ਦੇ ਬੱਚਿਓ, ਆਰਾਮ ਵਿੱਚ ਬੇਆਰਾਮ ਰਹਿਣ ਵਾਲਿਓ, ਤੁਸੀਂ ਨਾ ਇਸ ਫੰਦੇ ਵਿੱਚ ਫਸੋਗੇ ਤੇ ਨਾ ਵਸੀਲੇ ਜਾਓਗੇ। ਤੁਹਾਡਾ ਘਰ ਲੰਗਰ ਨਹੀਂ, ਬਾਦਬਾਨ ਹੈ। ਤੁਹਾਡਾ ਘਰ ਚਮਕਦਾ ਅੰਗੂਰ ਨਹੀਂ ਜੋ ਜ਼ਖ਼ਮ ਨੂੰ ਢੱਕ ਲੈਂਦਾ ਹੈ। ਇਹ ਛੱਪਰ ਹੈ ਜੋ ਅੱਖੀਆਂ ਦੀ ਰਾਖੀ ਕਰਦਾ ਹੈ। ਤੁਸੀਂ ਆਪਣੇ ਕੰਨ ਇਸ ਵਿੱਚ ਨਾ ਵਲੇਟ ਲਓ ਕਿ ਤੁਸੀਂ ਬੂਹਿਆਂ ਥਾਣੀ ਲੰਘਣਾ ਹੈ, ਨਾ ਆਪਣੇ ਸਿਰ ਇਸ ਲਈ ਝੁਕਾ ਲਵੋ ਮਤਾਂ ਛੱਤ ਨਾਲ ਟਕਰਾ ਜਾਣ। ਸਾਹ ਲੈਂਦਿਆਂ ਇਸ ਲਈ ਨਾ ਡਰੋ ਮਤਾਂ ਦੀਵਾਰਾਂ ਨੂੰ ਤਰੇੜ ਪੈ ਜਾਏ ਤੇ ਉਹ ਢਹਿ ਢੇਰੀ ਹੋ ਜਾਣ। ਤੁਸੀਂ ਉਹਨਾਂ ਮਕਬਰਿਆਂ ਵਿੱਚ ਨਹੀਂ ਰਹਿਣਾ ਜੋ ਮੁਰਦਿਆਂ ਨੇ ਜਿਉਂਦਿਆਂ ਲਈ ਬਣਾਏ ਹਨ। ਮਕਾਨ ਭਾਵੇਂ ਕਿੰਨਾ ਹੀ ਸ਼ਾਨਦਾਰ ਤੇ ਠਾਠ-ਬਾਠ ਵਾਲਾ ਹੋਵੇ, ਉਹ ਨਾ ਤੁਹਾਡੇ ਭੇਤ ਨੂੰ ਲੁਕਾ ਸਕਦਾ ਹੈ, ਨਾ ਤੁਹਾਡੀਆਂ ਰੀਝਾਂ ਸੱਧਰਾਂ ਨੂੰ ਆਸਰਾ ਦੇ ਸਕਦਾ ਹੈ, ਕਿਉਂਕਿ ਤੁਹਾਡੇ ਵਿੱਚ ਜੋ ਕੁਝ ਵੀ ਅਸੀਮ ਹੈ, ਉਸ ਦਾ ਵਸੇਬਾ ਆਕਾਸ਼ ਦੇ ਮਹਿਲਾਂ ਵਿੱਚ ਹੈ, ਜਿਸ ਦਾ ਬੂਹਾ ਸਵੇਰ ਸਾਰ ਦੀ ਧੁੰਦ ਹੈ ਤੇ ਜਿਸ ਦੀਆਂ ਬਾਰੀਆਂ ਰਾਤ ਸਮੇਂ ਦੇ ਗੀਤ ਤੇ ਖਾਮੋਸ਼ੀਆਂ ਹਨ। ਅੱਜ ਲਈ ਇੱਥੇ ਹੀ ਸਮਾਪਤੀ ਕਰਦੇ ਹਾਂ। ਕੱਲ੍ਹ ਪੜ੍ਹਾਂਗੇ ਆਪਾਂ ਬਸਤਰਾਂ ਵਿਸ਼ੇ ਤੇ ਪੈਗੰਬਰ ਦੇ ਬੋਲ। ਧੰਨਵਾਦ।